ਕੀ ਹੋਇਆ ਜਦੋਂ ਛੋਟੀ ਜਿਹੀ ਬੱਚੀ ਰਾਤ ਨੂੰ 2 ਵਜੇ ਚੁੱਪਚਾਪ ਗੁਰਦੁਆਰੇ ਸਾਹਿਬ ਦੇ ਵਿੱਚ ਚਲੀ ਗਈ? ਫਿਰ ਜੋ ਗੁਰੂ ਸਾਹਿਬ ਨੇ ਚਮਤਕਾਰ ਦਿਖਾਇਆ, ਉਸ ਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਆਖਿਰ ਉਹ ਛੋਟੀ ਜਿਹੀ ਬੱਚੀ ਰਾਤ ਨੂੰ 2 ਵਜੇ ਗੁਰਦੁਆਰੇ ਸਾਹਿਬ ਦੇ ਵਿੱਚ ਕਿਉਂ ਗਈ? ਕੀ ਹੋਇਆ ਅਜਿਹਾ ਉਸ ਬੱਚੀ ਦੇ ਨਾਲ ਗੁਰਦੁਆਰੇ ਸਾਹਿਬ 'ਚ? ਇਹ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਅਤੇ ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਇਸ ਘਟਨਾ ਬਾਰੇ, ਇਸ ਚਮਤਕਾਰ ਬਾਰੇ ਪੂਰੀ ਤਰ੍ਹਾਂ ਪਤਾ ਲੱਗ ਸਕੇ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸੋ ਸੰਗਤ ਜੀ, ਮੰਨਿਆ ਜਾਂਦਾ ਹੈ ਕਿ ਗੁਰਦੁਆਰੇ ਸਾਹਿਬ ਦੇ ਸਰੋਵਰ ਦੇ ਵਿੱਚ ਜੋ ਵੀ ਇਸ਼ਨਾਨ ਕਰ ਲੈਂਦਾ ਹੈ, ਉਹ ਠੀਕ ਹੋ ਜਾਂਦਾ ਹੈ। ਇਹ ਬਹੁਤ ਪੁਰਾਣੀਆਂ ਗੱਲਾਂ ਨੇ, ਗੱਲਾਂ ਹੀ ਨਹੀਂ, ਸਾਬਤ ਵੀ ਹੋਇਆ ਹੈ ਕਿ ਕਾਫੀ ਵਾਰ ਸਰੋਵਰ ਦੇ ਵਿੱਚ ਨਹਾਉਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਕਾਫੀਆਂ ਸੰਗਤਾਂ ਦੇ ਦੁੱਖ ਟੁੱਟਦੇ ਹਨ। ਸੰਗਤ ਜੀ, ਅੱਜ ਦੀ ਇਸ ਘਟਨਾ ਦੇ ਵਿੱਚ ਇੱਕ ਅਜਿਹੀ ਕਹਾਣੀ ਤੁਹਾਨੂੰ ਦੱਸਾਂਗੇ ਜੋ ਤੁਹਾਨੂੰ ਵੀ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਕਰਨ ਦੇ ਲਈ ਮਜਬੂਰ ਕਰ ਦੇਵੇਗੀ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ, ਜਿੱਥੇ ਮਨਿੰਦਰ ਸਿੰਘ ਅਤੇ ਨਰਿੰਦਰ ਕੌਰ ਨਾਂ ਦੇ ਦੋ ਪਤੀ ਪਤਨੀ ਆਪਣੇ 9 ਸਾਲ ਦੀ ਬੱਚੀ ਹਰਨਿੰਦਰ ਕੌਰ ਦੇ ਨਾਲ ਰਿਹਾ ਕਰਦੇ ਸੀ। ਹਾਲ ਹੀ 'ਚ ਸਾਰੇ ਲੋਕ, ਸਾਰੀ ਸੰਗਤ ਹੇਮਕੁੰਟ ਸਾਹਿਬ ਬਹੁਤ ਹੀ ਜ਼ਿਆਦਾ ਜਾ ਰਹੇ ਨੇ। ਹੇਮਕੁੰਟ ਸਾਹਿਬ ਜਾਣ ਦੇ ਪਿੱਛੇ ਉਹਨਾਂ ਸੰਗਤਾਂ ਦੀ ਇੱਛਾ ਗੁਰੂ ਸਾਹਿਬ ਦੇ ਦਰਸ਼ਨ ਕਰਨੀ ਨਹੀਂ, ਬਲਕਿ ਵੀਡੀਓ ਬਣਾਉਣਾ, ਮਨੋਰੰਜਨ ਕਰਨਾ ਹੋ ਗਿਆ ਹੈ। ਅਤੇ ਇਸ ਇਰਾਦੇ ਦੇ ਨਾਲ ਮਨਿੰਦਰ ਸਿੰਘ ਅਤੇ ਨਰਿੰਦਰ ਕੌਰ ਆਪਣੇ 9 ਸਾਲ ਦੀ ਬੱਚੀ ਦੇ ਨਾਲ ਹੇਮਕੁੰਟ ਸਾਹਿਬ ਘੁੰਮਣ ਦੇ ਲਈ ਗਏ, ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਉਹਨਾਂ ਦੀ ਇਹ ਸੋਚ ਉਹਨਾਂ ਦੀ 9 ਸਾਲ ਦੀ ਬੱਚੀ ਉੱਤੇ ਕਿੰਨੀ ਭਾਰੀ ਪੈਣ ਵਾਲੀ ਹੈ। ਪਰ ਜਦੋਂ ਉਹ ਹੇਮਕੁੰਟ ਸਾਹਿਬ ਪਹੁੰਚੇ, ਗੁਰਦੁਆਰੇ ਸਾਹਿਬ ਦੇ ਵਿੱਚ ਇੰਨੀ ਜ਼ਿਆਦਾ ਭੀੜ ਸੀ ਕਿ ਉਹ ਕਿੰਨੇ ਘੰਟੇ ਉੱਥੇ ਹੀ ਲਾਈਨ ਦੇ ਵਿੱਚ ਖੜੇ ਰਹੇ, ਥੋੜਾ ਜਿਹਾ ਵੀ ਅੱਗੇ ਨਾ ਜਾ ਸਕੇ। ਉਹਨਾਂ ਨੇ ਵਾਪਸ ਜਾਣਾ ਹੀ ਸਹੀ ਸਮਝਿਆ ਅਤੇ ਭੀੜ ਤੇ ਡਰ ਦੇ ਕਾਰਨ ਤਾਂ ਉਹਨਾਂ ਨੇ ਉਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਨਹੀਂ ਕੀਤੇ, ਜਿਸ ਤੋਂ ਬਾਅਦ ਉਹ ਪੂਰੇ ਹੇਮਕੁੰਟ ਸਾਹਿਬ ਦੀ ਵਾਦੀਆਂ ਦਾ ਆਨੰਦ ਮਾਣਨ ਦੇ ਲਈ ਇੱਧਰ-ਉੱਧਰ ਘੁੰਮਣ ਲੱਗੇ। ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਨਾ ਹੋਣ ਦੇ ਦਿਲ ਦੇ ਵਿੱਚ ਥੋੜਾ ਜਿਹਾ ਵੀ ਪਛਤਾਵਾ ਨਹੀਂ ਸੀ, ਪਰ ਉਹ ਤਾਂ ਹੇਮਕੁੰਟ ਸਾਹਿਬ ਸਿਰਫ ਇੱਕ ਘੁੰਮਣ ਦੇ ਇਰਾਦੇ ਦੇ ਨਾਲ ਆਏ ਸੀ। ਪਰ ਫਿਰ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਅਜਿਹੀ ਲੀਲਾ ਰਚੀ, ਜਿਸ ਤੋਂ ਬਾਅਦ ਮਨਜਿੰਦਰ ਅਤੇ ਨਰਿੰਦਰ ਦੋਵੇਂ ਹੀ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਜਨਮਾਂ ਜਨਮਾਂ ਤੱਕ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਲੀਨ ਹੋ ਗਏ। ਉਸ ਵਕਤ ਭੀੜ ਦਾ ਇੱਕ ਅਜਿਹਾ ਭੁਚਾਲ ਆਇਆ, ਇੱਕ ਅਜਿਹਾ ਇਕੱਠ ਆਇਆ ਕਿ ਉਹਨਾਂ ਦੀ 9 ਸਾਲ ਦੀ ਬੱਚੀ ਉਹਨਾਂ ਦੇ ਹੱਥ ਤੋਂ ਛੁੱਟ ਕੇ ਉਸ ਭੀੜ ਦੇ ਵਿੱਚ ਗੁੰਮ ਹੋ ਗਈ। ਉਹ ਇੱਧਰ-ਉੱਧਰ ਆਪਣੀ 9 ਸਾਲ ਦੀ ਬੱਚੀ ਨੂੰ ਲੱਭ ਰਹੇ ਸੀ, ਪਰ ਉਸ ਦਾ ਕੋਈ ਵੀ ਪਤਾ ਨਾ ਲੱਗ ਸਕਿਆ। ਨਰਿੰਦਰ ਕੌਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਛੋਟੀ ਜਿਹੀ ਬੱਚੀ ਨੂੰ ਲੱਭ-ਲੱਭ ਕੇ ਉਹਨਾਂ ਦੇ ਪਸੀਨੇ ਛੁੱਟ ਗਏ ਸੀ। ਉਹ ਫੁੱਟ-ਫੁੱਟ ਕੇ ਰੋਣ ਲੱਗੇ। ਆਪਣੀ ਬੱਚੀ ਨੂੰ ਨਾ ਲੱਭ ਸਕੇ ਤਾਂ ਮਨਿੰਦਰ ਸਿੰਘ ਦਾ ਵੀ ਬੁਰਾ ਹਾਲ ਹੋ ਗਿਆ ਸੀ। ਉਹ ਦੋਵੇਂ ਪਤੀ ਪਤਨੀ ਚਾਰੋਂ ਪਾਸੇ ਆਪਣੀ ਬੱਚੀ ਨੂੰ ਝੱਲਿਆਂ ਵਾਂਗੂ ਲੱਭ ਰਹੇ ਸੀ, ਪਰ ਉਹਨਾਂ ਨੂੰ ਆਪਣੀ ਬੱਚੀ ਕਿਤੋਂ ਵੀ ਨਹੀਂ ਲੱਭੀ। ਹੁਣ ਲੱਭਦੇ ਲੱਭਾਉਂਦੇ ਸ਼ਾਮ ਦੇ 7 ਵੱਜ ਚੁੱਕੇ ਸੀ। ਉਦੋਂ ਹੀ ਉੱਥੇ ਹੀ ਖੜੇ ਇੱਕ ਖੱਚਰ ਵਾਲੇ ਨੇ ਦੱਸਿਆ ਕਿ ਉਹਨਾਂ ਨੇ ਇਸ ਛੋਟੀ ਜਿਹੀ ਬੱਚੀ ਨੂੰ ਹੇਮਕੁੰਟ ਸਾਹਿਬ ਗੁਰਦੁਆਰੇ ਸਾਹਿਬ ਦੇ ਕੋਲ ਹੀ ਕਿਤੇ ਦੇਖਿਆ ਹੈ। ਜਿਵੇਂ ਹੀ ਮਨਿੰਦਰ ਨੂੰ ਆਪਣੀ ਬੱਚੀ ਦੇ ਬਾਰੇ ਪਤਾ ਲੱਗਿਆ ਤਾਂ ਉਹ ਗੁਰਦੁਆਰੇ ਸਾਹਿਬ ਦੇ ਕੋਲ ਜਾ ਕੇ ਆਪਣੀ ਬੱਚੀ ਨੂੰ ਲੱਭਣ ਲੱਗਿਆ। 7 ਵਜੇ ਗੁਰਦੁਆਰੇ ਸਾਹਿਬ ਦੇ ਕਪਾਟ ਬੰਦ ਹੋ ਚੁੱਕੇ ਸੀ। ਮਨਜਿੰਦਰ ਨੂੰ ਅਜਿਹਾ ਜਾਪ ਰਿਹਾ ਸੀ ਕਿ ਕਿਤੇ ਮੇਰੀ ਬੱਚੀ ਗੁਰਦੁਆਰੇ ਸਾਹਿਬ ਦੇ ਅੰਦਰ ਤਾਂ ਨਹੀਂ ਰਹਿ ਗਈ। ਉਸਨੇ ਆਪਣੀ ਪਤਨੀ ਨੂੰ ਉੱਥੇ ਇੱਕ ਘਰ ਦੇ ਵਿੱਚ ਖੜਾ ਦਿੱਤਾ ਅਤੇ ਕਿਸੇ ਤਰ੍ਹਾਂ ਉਹ ਗੁਰਦੁਆਰੇ ਸਾਹਿਬ ਦਾ ਦਰਬਾਰ ਖੋਲ੍ਹ ਕੇ ਅੰਦਰ ਚਲਾ ਗਿਆ। ਉਸ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਸਨੇ ਕਿੱਡਾ ਵੱਡਾ ਖਤਰਾ ਮੁੱਲ ਲੈ ਲਿਆ ਸੀ। ਰਾਤ ਦੇ ਵਕਤ ਉਹ ਆਪਣੀ ਬੱਚੀ ਨੂੰ ਗੁਰਦੁਆਰੇ ਸਾਹਿਬ ਦੇ ਕੋਲ ਇੱਧਰ-ਉੱਧਰ ਲੱਭਦਾ ਜਾ ਰਿਹਾ ਸੀ, ਪਰ ਉਸ ਨੂੰ ਆਪਣੀ ਬੱਚੀ ਬਾਰੇ ਕੁਝ ਵੀ ਪਤਾ ਨਾ ਲੱਗਿਆ ਅਤੇ ਜਿਸ ਤੋਂ ਬਾਅਦ ਉਹ ਥੱਕ ਹਾਰ ਕੇ ਗੁਰਦੁਆਰੇ ਸਾਹਿਬ ਦੇ ਕੋਲ ਹੀ ਸੋ ਗਿਆ। ਪਰ ਰਾਤ ਦੇ 2 ਵਜੇ ਜਦੋਂ ਉਸਨੇ ਇਹ ਦ੍ਰਿਸ਼ ਦੇਖਿਆ, ਉਸ ਨੂੰ ਦੇਖ ਕੇ ਤਾਂ ਉਸਦੇ ਹੋਸ਼ ਉੱਡ ਗਏ। ਇੱਕਦਮ ਤੋਂ ਉਸਦੇ ਕੰਨਾਂ ਦੇ ਵਿੱਚ ਸ਼ੇਰ ਦੇ ਗਰਜਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਉਸਨੇ ਇੱਕ ਦਰਖਤ ਦੇ ਪਿੱਛੇ ਲੁਕ ਕੇ ਚੋਰੀ ਚੋਰੀ ਦੇਖਿਆ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਆਪਣੇ ਦਰਬਾਰ ਵੱਲ ਜਾ ਰਹੇ ਸੀ। ਪਰ ਇਹ ਨਜ਼ਾਰਾ ਦੇਖਣਾ ਕਿਸੇ ਆਮ ਵਿਅਕਤੀ ਦੇ ਵੱਸ ਦੀ ਗੱਲ ਨਹੀਂ। ਮਨਜਿੰਦਰ ਦੇ ਪਸੀਨੇ ਛੁੱਟਣ ਲੱਗੇ, ਉਸਦੇ ਹੱਥ ਪੈਰ ਸਾਰੇ ਕੰਬਣ ਲੱਗੇ ਅਤੇ ਉਹ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਿਆ। ਜਦੋਂ ਅਗਲੇ ਦਿਨ ਉਸ ਨੂੰ ਹੋਸ਼ ਆਇਆ ਤਾਂ ਉਦੋਂ ਤੱਕ ਉਹ ਸੋਚਣ ਅਤੇ ਸਮਝਣ ਦੀ ਸ਼ਕਤੀ ਖੋ ਚੁੱਕਿਆ ਸੀ ਅਤੇ ਥੋੜੀ ਦੇਰ ਬਾਅਦ ਉਸ ਦੀ ਆਵਾਜ਼ ਵਾਪਸ ਆਈ ਅਤੇ ਫਿਰ ਉਹ ਜ਼ੋਰ-ਜ਼ੋਰ ਦੇ ਨਾਲ ਆਪਣੀ ਪਤਨੀ ਅਤੇ ਬੱਚੀ ਦਾ ਨਾਮ ਲੈਣ ਲੱਗਿਆ ਤੇ ਫਿਰ ਉਹ ਕੁਝ ਲੋਕਾਂ ਦਾ ਸਹਾਰਾ ਲੈ ਕੇ ਉਸ ਘਰ ਦੇ ਕੋਲ ਪਹੁੰਚਿਆ ਜਿਸ ਜਗ੍ਹਾ ਤੇ ਉਸਨੇ ਆਪਣੀ ਪਤਨੀ ਨੂੰ ਛੱਡਿਆ ਸੀ। ਉੱਥੇ ਤਾਂ ਨਜ਼ਾਰਾ ਬਹੁਤ ਹੀ ਜ਼ਿਆਦਾ ਹੋਸ਼ ਉਡਾਊ ਸੀ, ਕਿਉਂਕਿ ਉੱਥੇ ਤਾਂ ਉਸ ਦੀ ਬੱਚੀ ਆਪਣੀ ਮਾਂ ਦੇ ਨਾਲ ਖੇਡ ਰਹੀ ਸੀ। ਆਪਣੀ ਬੱਚੀ ਨੂੰ ਸਹੀ ਸਲਾਮਤ ਦੇਖ ਕੇ ਮਨਜਿੰਦਰ ਸਿੰਘ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਪਰ ਉਸ ਦੇ ਮਨ ਦੇ ਵਿੱਚ ਇੱਕ ਸਵਾਲ ਸੀ ਕਿ ਸਾਰੀ ਰਾਤ ਮੈਂ ਮੇਰੀ ਬੱਚੀ ਨੂੰ ਕਿੱਥੇ-ਕਿੱਥੇ ਨਹੀਂ ਲੱਭਿਆ, ਆਖਿਰ ਨਰਿੰਦਰ ਕੌਰ ਨੂੰ ਉਸ ਦੀ ਬੱਚੀ ਕਿੱਥੋਂ ਮਿਲੀ? ਜਿਸ ਤੋਂ ਬਾਅਦ ਨਰਿੰਦਰ ਕੌਰ ਨੇ ਆਪਣੇ ਪਤੀ ਨੂੰ ਸਾਰਾ ਕੁਝ ਸੱਚ ਦੱਸਦੇ ਹੋਏ ਕਿਹਾ ਕਿ ਮੈਂ ਵੀ ਸਾਰੀ ਰਾਤ ਆਪਣੀ ਬੱਚੀ ਨੂੰ ਇੱਧਰ-ਉੱਧਰ ਲੱਭ ਰਹੀ ਸੀ। ਉਦੋਂ ਹੀ ਰਾਤ ਨੂੰ 3 ਵਜੇ ਇੱਕ ਗੁਰਸਿੱਖ ਵਿਅਕਤੀ ਮੇਰੇ ਕੋਲ ਆਇਆ ਅਤੇ ਮੈਨੂੰ ਉਠਾ ਕੇ ਕਿਹਾ ਕਿ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ ਕਿ ਤੁਹਾਡੀ ਬੱਚੀ ਬਿਲਕੁਲ ਸਹੀ ਸਲਾਮਤ ਹੈ ਅਤੇ ਅੱਜ ਰਾਤ 3 ਵਜੇ ਗੁਰੂ ਸਾਹਿਬ ਦੇ ਦਰਬਾਰ ਦੇ ਅੰਦਰ ਆ ਗਈ ਹੈ, ਪਰ ਤੁਹਾਨੂੰ ਅੰਮ੍ਰਿਤ ਵੇਲੇ ਤੱਕ ਇੰਤਜ਼ਾਰ ਕਰਨਾ ਹੋਵੇਗਾ। ਜਿਵੇਂ ਹੀ ਸ੍ਰੀ ਹੇਮਕੁੰਟ ਸਾਹਿਬ ਦੇ ਕਪਾਟ ਖੁੱਲਣਗੇ, ਉਦੋਂ ਹੀ ਤੁਹਾਨੂੰ ਤੁਹਾਡੀ ਬੱਚੀ ਬਿਲਕੁਲ ਸਹੀ ਸਲਾਮਤ ਮਿਲ ਜਾਵੇਗੀ। ਨਰਿੰਦਰ ਕੌਰ ਦੱਸਦੀ ਹੈ ਕਿ ਮੈਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਗੁਰਸਿੱਖ ਵਿਅਕਤੀ ਕੌਣ ਸੀ, ਪਰ ਉਸ ਦੇ ਕਹੇ ਅਨੁਸਾਰ ਮੈਂ ਅੰਮ੍ਰਿਤ ਵੇਲੇ ਹੀ ਹੇਮਕੁੰਟ ਸਾਹਿਬ ਦੇ ਦਰਵਾਜ਼ੇ ਕੋਲ ਪਹੁੰਚ ਗਈ। ਉਸ ਸਮੇਂ ਗੁਰਬਾਣੀ ਚੱਲ ਰਹੀ ਸੀ ਅਤੇ ਬਹੁਤ ਹੀ ਸੰਗਤਾਂ ਦੀ ਭੀੜ ਲੱਗੀ ਹੋਈ ਸੀ। ਤਕਰੀਬਨ 3 ਘੰਟੇ ਤੋਂ ਬਾਅਦ ਗੁਰੂ ਸਾਹਿਬ ਨੇ ਮੈਨੂੰ ਦਰਸ਼ਨ ਦਿੱਤੇ ਅਤੇ ਉੱਥੇ ਹੀ ਮੇਰੀ ਬੱਚੀ ਨੇ ਮੇਰਾ ਹੱਥ ਫੜ ਲਿਆ। ਇਸ ਪੂਰੀ ਘਟਨਾ ਨੂੰ ਦੇਖਣ ਤੋਂ ਬਾਅਦ, ਇਸ ਚਮਤਕਾਰ ਨੂੰ ਦੇਖਣ ਤੋਂ ਬਾਅਦ ਮਨਜਿੰਦਰ ਅਤੇ ਨਰਿੰਦਰ ਕੌਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਇਸ ਗੱਲ ਨੂੰ ਸਮਝ ਚੁੱਕੇ ਸੀ ਕਿ ਇਨਸਾਨ ਬਹੁਤ ਜ਼ਿਆਦਾ ਮਤਲਬੀ ਹੋ ਚੁੱਕਿਆ ਹੈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਉਦੋਂ ਹੀ ਜਾਂਦਾ ਹੈ ਜਦੋਂ ਉਸ ਗੁਰਦੁਆਰੇ ਸਾਹਿਬ 'ਚ ਉਸ ਬੰਦੇ ਦਾ ਕੋਈ ਸਵਾਰਥ ਹੋਵੇ। ਤੇ ਅੱਜ ਕਿਸੇ ਵੀ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਰਿੰਦਰ ਕੌਰ ਨੂੰ ਆਪਣੇ ਦਰਬਾਰ ਸਾਹਿਬ ਵਿੱਚ ਬੁਲਾਇਆ। ਇਸ ਚਮਤਕਾਰੀ ਘਟਨਾ ਤੋਂ ਬਾਅਦ ਮਨਜਿੰਦਰ ਆਪਣੀ ਬੱਚੀ ਤੇ ਪਤਨੀ ਦੇ ਨਾਲ ਸ੍ਰੀ ਹੇਮਕੁੰਟ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਗਏ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਹੁਤ ਹੀ ਪਿਆਰ ਨਿਮਰਤਾ ਸਹਿਤ ਦਰਸ਼ਨ ਕਰਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ। ਸੋ ਸਾਧ ਸੰਗਤ ਜੀ, ਤੁਸੀਂ ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਦੱਸਿਓ ਕਿ ਜਿਹੜਾ ਗੁਰਸਿੱਖ ਵਿਅਕਤੀ ਨਰਿੰਦਰ ਕੌਰ ਨੂੰ ਸਾਰਾ ਕੁਝ ਦੱਸ ਕੇ ਗਿਆ ਸੀ, ਉਹ ਕੌਣ ਸੀ? ਸਾਡੇ ਮੁਤਾਬਿਕ ਤਾਂ ਉਹ ਗੁਰਸਿੱਖ ਵਿਅਕਤੀ ਕੋਈ ਹੋਰ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਹੀ ਸੀ, ਜੋ ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਉਹਨਾਂ ਦੇ ਸੁਪਨੇ ਵਿੱਚ ਆਇਆ ਸੀ। ਸੰਗਤ ਜੀ, ਆਪਾਂ ਲੋਕ ਵੀ ਬਹੁਤ ਹੀ ਸਵਾਰਥੀ ਹੋ ਗਏ ਹਾਂ ਕਿ ਕਿਸੇ ਵੀ ਗੁਰੂ ਘਰ ਜਾਣ ਦੇ ਲਈ ਸਿਰਫ ਇੱਕ ਟੂਰਿਸਟ ਜਗ੍ਹਾ ਬਣਾਈ ਹੋਈ ਹੈ, ਪਰ ਸਾਨੂੰ ਇਹ ਨਹੀਂ ਪਤਾ ਕਿ ਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਲਈ, ਸਾਡੇ ਬੱਚਿਆਂ ਲਈ ਆਪਣੇ ਬੱਚਿਆਂ ਦੀਆਂ ਕੁਰਬਾਨੀਆਂ, ਆਪਣੇ ਪਰਿਵਾਰ ਵਾਰ ਦਿੱਤਾ, ਪਰ ਫਿਰ ਵੀ ਸਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਵੀ ਦਇਆ ਭਾਵਨਾ ਨਹੀਂ ਹੈ ਕਿ ਅਸੀਂ ਗੁਰਦੁਆਰੇ ਸਾਹਿਬ ਤਾਂ ਜਾ ਰਹੇ ਹਾਂ, ਪਰ ਇੱਕ ਟੂਰਿਸਟ ਤੌਰ ਤੇ ਘੁੰਮਣ ਦੇ ਲਈ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਗਵਾਇਓ ਜੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਚਮਤਕਾਰੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।